ਪਹੁੰਚ ਗਏ ਕਹਿੰਦੇ ਸ੍ਰੀ ਕਰਤਾਰਪੁਰ ਸਾਹਿਬ ਪਹੁੰਚ ਗਏ ਬਾਈ। ਇੰਜਨ ਡੱਬਾ ਮੂਰੇ ਮੂਰੇ। ਪ੍ਰਧਾਨ ਜੀ ਰੂਟ ਪਤਾ?
ਹਾਂ, ਰੂਟ ਆ ਗਿਆ, ਦਰਬਾਰ ਸਾਹਿਬ ਆ ਗਿਆ।
ਲਓ ਜੀ ਬਾਈ,
ਜਾ ਸਿੰਪਲ
ਸਾਡੇ ਕੋਲ ਨੌਵੀਂ ਮੰਜ਼ਿਲ ਬਾਈ। ਚਲ
ਆ ਵੀ ਜਾਉਂਗੇ
ਅੱਜ ਜ਼ੋਰ ਦੇਖਦੇ ਜੀ।
ਉਹ ਬੱਲੇ ਬੱਲੇ, ਅੱਜ ਪਤਾ ਲੱਗੂ ਲਿਫਟ ਮਾ ਜਾਨ ਹੈਗੀ ਹੈ।
ਖੋਲੋ ਆਪਣੀਆਂ
ਉਹ ਖੜ ਜਾ ਸੀ ਪੇ ਇੱਧਰ ਹੋਈ ਬੜਾ ਲੱਗ ਗਿਆ ਲੱਗ ਗਿਆ।
ਨੌਵੀਂ ਮੰਜ਼ਿਲ ਲੱਭਦੇ।
ਦੱਬਤਾ ਦੱਬਤਾ, ਗੇਅਰ ਪਾਤਾ।
ਉਹ ਫੇਰ ਖੁੱਲ ਗਿਆ।
ਹਾਂਜੀ ਸੀ ਪੇ
ਵਜਨ ਜ਼ਿਆਦਾ ਹੀ ਜੇ, ਵਜਨ ਜ਼ਿਆਦਾ ਲੱਗ ਮੈਨੂੰ ਯਾਰ।
ਸੀ ਪਾਟੀ ਦੇਖਾਂ।
ਖੜ ਜਾ, ਦੇਖਦੇ ਆ।
ਬੈਗ ਲੱਗਿਆ।
ਚਲੋ।
ਉਹ
ਲੱਗ ਗਈ, ਲੱਗ
ਹਾਂ ਹਾਂ, ਵਾਹ ਜੀ ਵਾਹ, ਪੀਟੀਓ ਚ ਜਾਨ ਹੈਗੀ ਆ, ਜੌਂਡੀਅਰ ਵਾਲੀ ਆ।
ਲੈ ਖੜ ਗਈ ਥੋੜੀ ਯਾਰ।
ਮਸਰ ਦੇ ਕੰਮ ਵਿੱਚ ਵੀ ਡਰ ਗਿਆ, ਉਹ ਨੇੜੇ ਹੀ ਜਾਣੀ ਹੈ।
ਇਹਦੇ ਸੀਸੇ ਕਿੰਨੇ ਮੂੰਹ ਥੋੜੇ
ਬੋਲਦੀ ਕਰਦੇ। ਉਹ ਪਿੱਛੇ ਨੂੰ ਖੁੱਲ ਗਈ ਇਹ ਥੋੜੀ।
ਉਹ ਇੱਧਰ
ਉਹ ਕਾਲੇ ਹਲੇ ਨੇੜੇ ਹੀ ਆ।
ਉਹ ਨਾ ਕਰੋ ਯਾਰ ਲੈ।
ਲੋ ਜੀ ਬਾਈ, ਦਰਬਾਰ ਸਾਹਿਬ ਵੱਲ ਨੂੰ ਚਾਲੇ ਪਾਤੇ। ਬੱਦਲ ਦੇਖੋ ਕਿਹੜੇ ਹਿਸਾਬ ਨਾਲ। ਹਾਂਜੀ ਜੈਂਪੀ ਬਾਈ, ਮੀਂਹ ਆਊਗਾ। ਹਾਂ ਬਾਈ,
ਮੀਂਹ ਆ ਗਿਆ, ਮੀਂਹ ਆ ਗਿਆ, ਮੀਂਹ।
ਇਹਨਾਂ ਨੇ ਹਾਰਦੇ ਨਹੀਂ ਹੈਗੇ, ਮੀਂਹ ਪਾ ਕੇ ਹਟੂਗੇ ਬਾਈ।
ਬਾਈ ਪਾਕਿਸਤਾਨ ਬੱਦਲ ਤੇ ਨਾਲੇ ਲਿਆਂਦੇ।
ਬੱਦਲਾਂ ਨੇ ਰਿਕਾਰਡ ਤੋੜਦਾ ਬਾਈ ਮੂਰੇ ਦੇਖੋ। ਵਾਹ ਜੀ ਵਾਹ, ਕਿਹੜੇ ਹਿਸਾਬ ਨਾਲ ਬੱਦਲ ਹੈ। ਲੋ ਜੀ ਬਾਈ, ਉਹੀ ਕੰਮ ਹੋ ਗਿਆ, ਮੀਂਹ ਆ ਗਿਆ।
ਮੈਨੂੰ ਇੱਧਰ ਆਉਣ ਦੇ।
ਆ ਜਾ ਆ ਜਾ, ਕਹਿੰਦੇ ਚੱਲਦੇ ਕੰਮ 'ਚ ਮੀਂਹ ਆ ਗਿਆ, ਪੂਰਾ ਮੀਂਹ ਆ ਗਿਆ। ਉਹ ਮੀਂਹ ਆ ਗਿਆ, ਪੂਰੀ ਮੋਟੀ ਗਿਣੀ ਪੈਂਦੀ ਹੈ ਮੀਂਹ ਦੀ ਬਾਈ। ਨਾਲ ਦੇ ਭੱਜ ਗਏ, ਨਜ਼ਾਰਾ ਆ ਗਿਆ। ਲਓ ਜੀ ਬਾਈ, ਰਸਤੇ 'ਚ ਇੱਕ ਜਗ੍ਹਾ ਬ੍ਰੇਕ ਲਈ ਹੈ। ਹਾਂਜੀ ਬਾਈ, ਠੀਕ ਰਹੇ? ਕਿਆ ਲੈਣਾ ਬਾਈ?
ਹਾਂ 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 ਠੀਕ ਆ। ਉਹਨੇ ਬਰਫ ਲੈਣ ਗਏ।
ਬਰਫ ਅੱਛਾ, ਚਾਹੀਦੀ ਦੀ
ਹੂੰ ਕਹਿੰਦੇ ਬੋ ਪਤਾ ਨਹੀਂ, ਕਹਿੰਦੇ ਬੋਤਲਾਂ 'ਚ ਪਾਉਣੀ ਹੈ।
ਗਰਮੀ ਨਾ ਲੱਗੀ? ਗਰਮੀ ਦੱਸੋ।
ਨਹੀਂ ਨਹੀਂ, ਗਰਮੀ ਠੀਕ ਆ।
ਬੱਦਲ ਬਾਈ ਹੋ ਰਹੀ ਬਾਈ, ਸਿਰੇ ਮੀਂਹ ਵੀ ਆ ਗਿਆ ਤਾਂ।
ਹਾਂ।
ਪੱਲਰ ਤਾਣ ਲੈ ਤੇ।
ਹਾਂ, ਪੱਲੜ ਦਾ ਬਹੁਤ ਫਾਇਦਾ ਭਾਈ।
ਹਾਂ, ਜਿਹੜਾ ਆ ਖਿੱਚ ਖਚਾਈ ਵਾਲਾ ਕੰਮ ਹੈ ਨਾ।
ਹਾਂ ਹਾਂ।
ਠੀਕ ਹੈ। ਉਹ ਦੇਖੋ ਜੀ ਬਾਈ, ਬਾਗ ਵਾਸੀ ਆਉਣ ਲੱਗ ਗਿਆ, ਸੌਣੇ ਦਾ ਟਾਈਮ ਹੋ ਗਿਆ।
ਆਗ ਵਾਸਤੇ ਲੈਣੀ ਆ ਹੁਣ ਤਿੰਨ ਵੱਜ ਗਏ, ਲੱਗੋ ਟਿਕਾਣੇ ਕਿਧਰੇ।
ਕਾਲੇ ਬਾਈ ਪਾਣੀ ਕੱਢਤਾ?
ਨਹੀਂ, ਉਹ ਕਹਿੰਦੇ ਸਹੀ ਹੈ।
ਪਾਣੀ ਮੰਗ, ਪਾਣੀ ਮੰਗਦੇ ਬੰਦੇ।
ਕੱਢਣ ਲੱਗੇ, ਜਾ ਕੇ ਲਿਆਉਣਾ ਤੇ।
ਠੀਕ ਆ, ਠੀਕ ਆ। ਕਿੰਨਾ ਕਿਲੋਮੀਟਰ ਰਹਿ ਗਿਆ? ਮੈਂ ਕਹਿੰਦਾ ਮੈਂ ਕਿੰਨਾ ਰਹਿ ਗਿਆ? ਪਹੁੰਚ ਜਾਣਾ ਬਸ, ਦੋ- ਡੇਢ ਘੰਟੇ ਦਾ ਕੰਮ ਹੈ। ਹਾਂਜੀ ਬਾਈ, ਕਿਆ ਲਿਆਏ? ਕਹਿੰਦੇ ਸਿੱਲੀ ਬਰਫ ਦੀ ਲਿਆਏ ਆ। ਸਰਵੀ ਬਾਈ, ਲਓ ਜੀ ਬਾਈ, ਸਰਵੀ ਬਾਈ ਇੱਧਰ ਗਿਆ ਕੈਸ਼ ਲੈਣ। ਮਿਲ ਗਈ ਬਰਫ? ਜ਼ਰੂਰੀ ਦੀ ਕਹਿੰਦੇ ਬਾਈ, ਚਾਹੀਦੀ ਦੀ ਬੰਦਿਆਂ ਨੂੰ।
ਲਓ ਜੀ ਬਾਈ, ਸ਼੍ਰੀ ਕਰਤਾਰਪੁਰ ਸਾਹਿਬ ਤੋਂ ਹਰਿਮੰਦਰ ਸਾਹਿਬ ਨੂੰ ਜਾ ਰਹੇ ਬਾਈ ਡੇਰਾ ਬਾਬਾ ਨਾਨਕ ਸਾਈਡ ਤੇ। ਇਹ ਵੀ ਰੋਡ ਤਕਰੀਬਨ ਟੁੱਟਿਆ ਹੋਇਆ ਜਾ ਰਿਹਾ, ਪੱਧਰਾ ਘੱਟ ਹੈ। ਮੀਂਹ ਆ ਜਾਂਦਾ, ਹਟ ਜਾਂਦਾ, ਅੜ ਜਾਂਦਾ, ਆ ਜਾਂਦਾ। ਪਹਿਲੇ ਭੂਆ ਦਾ ਮੁੰਡਾ ਡਰਾਈਵਰ ਬਣਾਤਾ ਸ਼ੈਂਪੀ ਪਿਓਰਾ, ਐਨਕਾਂ ਲਾ ਕੇ।
ਉਹ ਵੀ ਐਨਕਾਂ ਲਾ ਕੇ।
ਕਹਿੰਦਾ ਤੁਸੀਂ ਤਾਂ ਰਾੜੀਆਂ ਪਵਾਈ ਜਾਂਦੇ ਮੇਰੇ ਪਾਸ ਛੱਡੋ। ਹਾਂ ਬਾਈ ਠੀਕ ਹੈ, ਠੀਕ ਹੈ ਚਾਹੀਦਾ। ਟਰਾਲੀ ਵਾਲੇ ਨੇ ਕਹਿੰਦੇ ਪੱਲਰ ਤਾਣ ਲਿਆ, ਕਹਿੰਦੇ ਕਿਆ ਹੋ ਗਿਆ, ਕਹਿੰਦੇ ਮੀਂਹ ਆ ਗਿਆ, ਡਰਦੇ ਆ। ਕਹਿੰਦੇ ਬਾਹਰ ਲਾਈਟ ਚੱਲਦੀ ਮੀਂਹ 'ਚ, ਖਬਰ ਸੜ ਵੀ ਨਹੀਂ ਗਈ, ਦੇਖੋ ਤਾਂ ਜਾਂਦੀ ਹੈ। ਹਾਂ ਕਹਿੰਦੇ ਫੋਨ 'ਚ ਨੂੰ ਦੇਖੂਗਾ ਮੈਂ ਕਿਹਾ, ਹਾਂ ਲੌਕ ਲਾ ਕੇ ਹੈਗੀ ਹੈਗੀ ਜਿਉਂਦੀ ਉਹ।
ਉਹਨੇ ਪਾਪ ਪਤਾਸੇ ਪਾਣੀ ਵਿੱਚ ਸੀ। ਬੋਲ ਇਲਾਹੀ ਘੋਲ ਦਿੱਤੇ ਵਿੱਚ ਜਿੱਤ ਮਿਲਾ ਕੇ ਖੰਡੇ ਦੀ ਮਰਦ ਵਿਲੱਖਣ ਤੋਲ ਦਿੱਤੇ। ਜਿਨ੍ਹਾਂ ਸੀਸ ਦਿੱਤਾ ਗੁਰੂ ਆਪਣੇ ਨੂੰ, ਉਹ ਥਾਂ ਥਾਂ ਤੇ ਸਿਰ ਧਰਦੇ।
ਲਓ ਜੀ ਬਾਈ, ਦੋ ਕਿਲੋਮੀਟਰ ਰਹਿ ਗਿਆ ਦਰਬਾਰ ਸਾਹਿਬ ਤੇ। ਹੁਣ ਜੂੰ ਜੂੰ ਨੇੜੇ ਜਾਈ ਜਾਂਦੇ ਆ ਬਾਈ, ਟ੍ਰੈਫਿਕ ਜ਼ਿਆਦਾ ਵੱਧਦੀ ਜਾਈ ਜਾਂਦੀ, ਬਹੁਤ ਦੇਖ ਕੇ ਜਾਣਾ ਪੈਂਦਾ ਏ ਬਾਈ। ਟ੍ਰੈਫਿਕ ਦੇਖੋ ਕਿਹੜੇ ਹਿਸਾਬ ਨਾਲ, ਟੈਂਪੂ ਟੈਂਪੂ। ਹਾਂ ਉਹਨੇ ਟੈਂਪੂ ਵਿੱਚ ਫਸਦੇ ਹੈਗੇ,
ਇਹ ਤਾਂ ਮੈਂ ਕਹਿੰਦਾ ਲੁਧਿਆਣੇ ਨੂੰ ਵੀ ਕੱਟ ਜਾਂਦੇ ਉਰੇ।
ਟੈਂਪੂ ਵਾਲੇ ਜਾਣ ਜਾਣ ਕੇ ਮੂਹਰੇ ਫਸਾਉਂਦੇ ਆ ਟਰਾਲੇ ਟਰੈਕਟਰ ਦੇ ਬਾਈ। ਮੈਂ ਤਾਂ ਹੈਰਾਨ ਆ, ਟੈਂਪੂ ਟੈਂਪੂ ਹੈ। ਲਓ ਜੀ ਬਾਈ, ਕੰਮ ਉਲਝ ਗਿਆ ਤਾਂ ਪਾਰਕਿੰਗ ਵਾਲਾ ਰਸਤਾ ਸਿੱਧਾ ਦਾ ਉਹ ਮੂਹਰੇ ਬੰਦ ਹੋਇਆ ਪਏ, ਆਹ ਸਾਈਡ ਨੂੰ ਪਾਤਾ ਬਾਈ ਨੇ ਹੁਣ। ਲਓ ਜੀ ਬਾਈ, ਆਹ ਪਾਰਕਿੰਗ ਮਿਲੀ ਹੈ। ਲਓ ਜੀ ਬਾਈ, ਪਾਰਕਿੰਗ ਦੇ ਵਿੱਚ ਟਰੈਕਟਰ ਲਾਤਾ।
ਠੀਕ ਹੈ ਜੀ।
ਬਲਗੀਤ ਬਲਗੀਤ ਬਾਈ ਸੁਣ ਲੈ ਗੱਲ, ਕਹਿੰਦੇ ਦੋ ਸੌ ਰੁਪਏ ਦੇ ਦਿਓ, ਗਾਰੰਟੀ ਸਾਡੀ ਕੋਈ ਨਹੀਂ ਹੈਗੀ।
ਕਮਰੇ 'ਚ ਲਾਓ। ਹਾਂ, ਟਰੈਕਟਰ ਦੀ ਤਾਂ ਹੈਗੀ ਆ, ਬੈਗ ਤਾਂ ਅਸੀਂ ਲੈ ਜਾਣਾ।
ਹਾਂ ਗਾਰੰਟੀ ਕਾਸੇ ਦੀ ਵੀ ਨਹੀਂ, ਕਹਿੰਦੇ ਤੁਹਾਡੀ ਜ਼ਿੰਮੇਵਾਰੀ ਹੈ।
ਲੈ ਕਢਾਉਣੇ ਕਢਾਉਣੇ ਦੋ ਸੌ
ਹਾਂ ਦੱਸ ਫਿਰ ਕਿਆ ਫਾਇਦਾ ਹੈ?
ਫਿਰ ਕਿੱਥੇ ਕਢਾਉਂਗੇ?
ਉਹ ਬਸ ਲੁੱਟ ਮਚਾਈ ਵੀ, ਚਲੋ ਕੋਈ ਨਹੀਂ, ਹੁਣ ਇਹ ਰਹਿਣਾ ਪੈਣਾ ਉਰੇ, ਕਹਿਣ ਦਾ ਭਾਵ।
ਦੋ ਜਣੇ ਆ ਜਾਓ ਰੇ।
ਹੂੰ ਟਰਾਲੇ ਮੈਂ ਮੱਥਾ ਟੇਕ ਕੇ ਆ ਜਿਓ, ਉਹ ਚੱਕਰ ਆ ਇਹ। ਹਾਂਜੀ ਠੇਕੇਦਾਰ ਜੀ, ਕੀ ਹਾਲ ਹੈ?
ਬਸ ਠੀਕ ਹੈ ਜੀ।
ਹਾਂਜੀ ਪਹੁੰਚ ਗਏ ਦਰਬਾਰ ਸਾਹਿਬ?
ਕਰੀਏ ਦਰਸ਼ਨ ਪਾਈਏ ਚੱਲੇ।
ਹਾਂ ਨਾ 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 ਕੇ ਸਵੇਰੇ ਮੱਥਾ ਟੇਕੂਗੇ ਕਹਿੰਦੇ।
ਤਾਈ ਤਾਂ ਮੈਂ ਕਹਿੰਦਾ ਟਰੇਲੇ ਨੂੰ ਪੱਖਾ ਹੁੰਦਾ ਨਾ ਇੱਕ
ਹਾਂ malkit bai, ਕੋਈ ਨੀ ਕੋਈ ਹੜੰਬਾ ਲਿਆ ਕੇ ਦਿੰਦਾ
ਦੋ ਰਾਤ ਦੋ ਜਣੇ ਆਰਾਮ ਨਾਲ ਪਏ ਰਹਿਣਾ ਤਾਂ ਉਰੇ। ਨਹੀਂ ਮੰਨਦੇ ਨਹੀਂ, ਸਿਆਣੇ ਨੇ ਕਿਹਾ ਉਹਦਾ ਖਾਧਾ ਬਾਹਰੋਂ ਸਵਾਦ ਆਉਂਦਾ।
ਉਹ ਹੜੰਬਾ ਚੱਲਣਾ ਕਰੇ ਮੈਂ ਤਾਂ ਸਾਰੀ ਰਾਤ।
ਬੈਟਰੀ ਕੁਛ ਨਹੀਂ ਖਾਂਦਾ ਉਹ, ਕੁਛ ਨਹੀਂ ਬੈਟਰੀ ਖਾਂਦਾ ਉਹ।
ਅੱਛਾ ਚੱਲ ਲਿਆ ਕੇ ਦੇ ਦਿੰਦੇ ਫਿਰ, ਨਵਾਂ ਲਿਆਉਂਦੇ ਫਿਰ ਕਿਆ ਹੋ ਗਿਆ। ਹਾਂ ਪ੍ਰਧਾਨ ਬਾਈ ਠੀਕ ਹੈ,
ਠੀਕ ਹੈ ਸਰ, ਵਧੀਆ।
ਆਜੋ ਹੁਣ ਬਾਹਰ ਨੂੰ।
ਆ ਜਾ ਕੋਈ ਨਹੀਂ।
ਯਾਰ ਕੱਢ ਬੈਗ ਮੈਂ ਪਾਲਾ ਕੱਪੜੇ ਕੁੱਪੜੇ ਪਤਾ ਨਾ।
ਹਾਂਜੀ ਸ਼ੈਂਪੀ ਬਾਈ ਜੀ, ਉਹ ਸ਼ੈਂਪੀ ਬਾਈ ਜੀ, ਕਿੰਨੇ ਕੁ ਲੋਕ ਤੰਗ ਕਰਦੇ ਆ?
ਥੋੜੇ ਆ ਟੈਂਪੂ ਵਾਲੇ ਵਿੱਚ ਨੂੰ ਤਾਂ ਫਸਾਉਂਦੇ ਕੀੜੀਆਂ ਵਾਂਗ ਕੱਢ ਲਓ, ਕੱਢ ਲਓ, ਕੱਢ ਲਓ।
ਹਾਂ, ਡਰਦਾ ਨਹੀਂ?
ਸ਼ੈਂਪੀ ਤਾਂ ਉੱਪਰ ਕਹਿੰਦਾ ਨਾ ਪਾਸੇ ਹਟ ਜਾਓ। ਤੇਰੇ ਆਰ ਨੂੰ ਦੱਬਣ ਨੂੰ ਫਿਰਦੇ ਆਪਾਂ ਡਰਦਾ ਕਿਤੇ ਯਾਰ।
ਆ ਲਓ ਜੀ, ਪੀ ਲਓ ਜੀ, ਪੀ ਲਓ ਠੰਡਾ।
ਸ਼ੈਂਪੀ, ਸ਼ੈਂਪੀ ਕੱਢ ਲਓ, ਕੱਢ ਲਓ, ਤਿੰਨੇ ਕੱਢ ਲਓ।
ਪਤਾ ਜੀ ਕੋਕ ਦੇ ਵੈਰੀ ਹੈ ਭਾਈ ਜੀ ਵੀ ਕੋਕ।
ਲੈ ਲੈ, ਮੈਂ ਪਾਉਂਦਾ ਲਿਆ।
ਹਾਂ ਡਰਾਈਵਰ ਸਾਹਿਬ ਕੋਕ।
ਲੋ ਫੜੋ ਬਾਈ।
ਲਓ ਜੀ ਬਾਈ, ਸਰਬਜੀਤ ਸਿੰਘ mahal ਦੀ ਸੇਵਾ ਕੋਕ ਤੇ।
ਆ ਜਾਓ ਬਾਈ, ਆ ਜਾਓ, ਆ ਜਾਓ।
ਇੰਜਨ ਡੱਬਾ ਮੂਰੇ ਮੂਰੇ। ਪ੍ਰਧਾਨ ਜੀ ਰੂਟ ਪਤਾ?
ਹਾਂ, ਰੂਟ ਆ ਗਿਆ, ਦਰਬਾਰ ਸਾਹਿਬ ਆ ਗਿਆ।
ਲਓ ਜੀ ਬਾਈ, ਕਿਲੋਮੀਟਰ ਦਾ ਪਤਾ ਨਹੀਂ ਲੱਗਿਆ ਕਿ ਨਹੀਂ ਬਾਈ।
ਨਹੀਂ ਲੱਗਿਆ ਹੈਗਾ।
ਸਾਹਮਣੇ ਦਰਬਾਰ ਸਾਹਿਬ ਆ ਗਿਆ, ਦਰਬਾਰ ਸਾਹਿਬ ਆ ਗਿਆ ਬਾਈ। ਹੁਣ ਦੇਖਦੇ ਕੋਈ ਰੂਮ ਲੰਦੇ ਲੱਗੇ। ਆ ਪਾਰਕਿੰਗ ਹੋਣੀ ਨਾ ਬਾਈ ਉੱਪਰ ਉੱਪਰ, ਇਹ ਤਾਂ ਬਹੁਤ ਵਧੀਆ ਚੀਜ਼ ਹੈ ਬਾਈ।
ਪਾਰਕਿੰਗ। ਹੂੰ ਬਹੁਤ।
ਤੇ ਪਾਰਕਿੰਗ ਨਾ ਹੋਵੇ ਤਾਂ ਰਸ਼ ਪੂਰਾ ਬਹੁਤ ਪੈ ਜਾਵੇ।
ਹਾਂ ਹਾਂ ਹਾਂ, ਹੋਰ ਕੀ।
ਦੇਖੋ ਬਾਈ ਕਿੱਧਰ ਤੇ ਕਿੱਧਰ ਨੂੰ ਦਿਮਾਗ ਲਾ ਕੇ ਘਮਾਈ ਪਾਰਕਿੰਗ ਇਹ, ਕਿ ਨਹੀਂ?
ਹੋਰ ਕੀ, ਆਮਨੇ ਬਹੁਤ ਵਧੀਆ।
ਉਹ ਸਰਾਏ ਬਾਈ ਨਵੀਂ ਬਣੀ ਆ ਕਹਿੰਦੇ ਮੁੰਡੇ। ਲੈ ਉਰੇ ਤੇ ਪਤਾ ਲੱਗਣ ਲੱਗਿਆ ਹੈ ਨਾ, ਦੇਖ ਲੈ ਵੀ ਐਨ ਵੀ ਐਨ ਕੋਲੇ ਪਹੁੰਚ ਗਏ ਬਾਈ।
ਹਾਂ ਹਾਂ, ਚਮਕੌਰ ਸਾਹਿਬ ਵੀ ਇਦਾਂ ਹੀ ਹੋ ਗਿਆ ਹੁਣ ਤਾਂ।
ਹਾਂ ਸ਼੍ਰੀ ਚਮਕੌਰ ਸਾਹਿਬ ਵੀ ਆਹੀ ਚੀਜ਼ ਹੋ ਗਈ ਬਾਈ। ਬਾਈ ਆਹ ਸਰਾਏ 'ਚ ਦੇਖਣ ਚੱਲੇ, ਕਮਰਾ ਨਵੀਂ ਬਣੀ ਆ, ਦੇਖਣੇ ਨੂੰ ਵਧੀਆ ਲੱਗਦੀ ਹੈ।
ਹਾਂ, ਨਵੀਂ ਹੈ ਸਰਾਏ।
ਹੂੰ ਹੂੰ ਅੰਮ੍ਰਿਤਸਰ ਹਵੇਲੀ ਪੰਜਾਬੀ। ਲਓ ਜੀ ਬਾਈ ਕਮਰਾ ਮਿਲਿਆ ਨੌਵੀਂ ਮੰਜ਼ਲ।
ਹਾਂ, ਬੱਤੀ ਬੱਤੀ ਤੋਂ ਉੱਪਰ ਨਹੀਂ ਜਾਂਦੇ ਆ।
ਆ ਗਈ ਆ ਗਈ ਬਾਈ, ਆ ਗਈ।
ਹਾਂ, ਉਹ ਥੱਲੇ ਨਹੀਂ ਹੋਣਾ, ਥੱਲੇ ਜਾ ਕੇ ਬਾਈ। ਆ ਗਈ, ਆ ਗਈ ਵੈਲਡਿੰਗ ਜੀ ਹੋਵੇ।
ਹਾਂ ਦੇਖੀ ਦਲਵੀਰ,
ਆ ਗਈ, ਆ ਗਈ।
ਹੂੰ, ਆ ਰਹੀ ਹੈ।
ਆ ਗਈ ਆ ਗਈ ਆ ਗਈ ਆ ਗਈ। ਕਿੱਥੇ ਆ ਗਈ?
ਉਹ ਹਾਈ ਤਾਰ ਹੈ
ਹਲੋ ਤਾਰ ਆਈ ਹੈ।
ਤਾਰ ਥੱਲੇ ਤਾਰੇ ਆਉਣੀ ਫਿਰ।
ਹਾਂ ਉੱਪਰ ਘੇਰ ਤਾਂ ਲੈ ਕਿਸੇ ਨੇ।
ਬਣ ਗਈ, ਉਹ ਖੁੱਲ ਗਈ।
ਫਰੀ ਆਉਂਗੀ ਹੁਣ ਖੜ ਜਾ ਹਮਨੇ।
ਹਾਂ, ਉਹ ਫੇਰ ਨਾ ਦੁਬਾਰਾ ਉੱਪਰ ਚਲੇ ਜਾਵੇ।
ਤੂੰ ਸਬਰ ਕਰ, ਉਹਦੇ ਹੱਥ ਨਹੀਂ ਲੱਗੇ ਹੋਏ,
ਹਾਂ, ਕਿਆ ਹੋ ਗਿਆ ਪ੍ਰਧਾਨ?
ਉਹਦੇ ਹੱਥ ਨਹੀਂ ਲੱਗੇ ਹੋਏ।
ਕਿਆ ਹੋ ਗਿਆ? ਗੁੱਸਾ ਕਾਹਤੇ ਕਰਦੇ?
ਮੈਨੂੰ ਫੜਦੀ ਆ ਗਈ।
ਆ ਗਈ, ਆ ਗਈ, ਆ ਗਈ, ਆ ਗਈ, ਆ
ਖਾਲੀ ਹੋ
ਉਹ ਥੱਲੇ ਗਈ ਤਾਂ ਤਾਂ ਖੂਹ ਚ।
ਗਈ।
ਬੰਦੇ ਦੇ ਹਿਸਾਬ ਨਾਲ ਖਾਲੀ ਹੋਈ ਆ।
ਚੱਲ ਖੋਲ ਦੇ ਬਾਈ।
ਫੁੱਲ ਜਾ ਸਿੰਪਲ।
ਤਾਂ ਦੇਖੋ ਲਈ
ਨੌਵੀਂ ਮੰਜ਼ਿਲ ਬਾਈ, ਚੱਲ।
ਆ ਵੀ ਜਾਉਂਗੇ। ਕੋਈ ਨਹੀਂ।
ਅੱਜ ਜ਼ੋਰ ਦੇਖਦੇ ਜੀ ਤੂੰ।
ਉਹ ਬੱਲੇ ਬੱਲੇ, ਅੱਜ ਪਤਾ ਲੱਗੂ ਲਿਫਟ ਮਾ ਜਾਨ ਹੈਗੀ ਐ।
ਉਹ ਕਿੱਟਾ ਕੁੱਟਾ ਖੋਲ ਲਓ ਆਪਣੀਆਂ ਆ ਟੇਸ਼ਨ ਬੰਦ
ਉਹ ਖੜ ਜਾ ਸੀ ਪੇ, ਇੱਧਰ ਹੋਈ ਬੜਾ
ਉਹ ਇੱਧਰ
ਤੁਹਾਡੇ ਵੱਲੇ।
ਲੱਗ ਗਿਆ, ਲੱਗ ਗਿਆ।
ਨੌਵੀਂ ਮੰਜ਼ਿਲ ਲੱਭਦੇ।
ਦੱਬਤਾ, ਦੱਬਤਾ, ਗੇਅਰ ਪਾਤਾ।
ਕਿਆ ਕਰੀ ਜਾਂਦੇ ਤੁਸੀਂ ਉਦੋਂ ਫੇਰ ਖੋਲਤਾ।
ਉਹ ਫੇਰ ਖੁੱਲ ਗਈ, ਫੇਰ ਤਾਂ
ਹਾਂਜੀ ਸੀ ਪੇ,
ਵਜਨ ਜ਼ਿਆਦਾ ਹੀ ਜੇ।
ਮੁੰਬਈ ਗਿਆ
ਵਜਨ ਜ਼ਿਆਦਾ ਲੱਗਦਾ ਮੈਨੂੰ ਯਾਰ।
ਸੀ ਪਾਟੀ ਦੇਖਾਂ।
ਵਜਨ ਹੈਂ ਆਪਾਂ ਜਦੋਂ ਬੈਗ ਲੱਗਿਆ
ਖੜ ਜੇ, ਦੇਖਦੇ ਆ।
ਚਲੋ।
ਬੈਠਾ। ਮੈਨੂੰ ਲੱਗਦਾ
ਵਜਨ ਉਹ ਵਜਨ ਨਹੀਂ ਚੱਕਣਾ ਇਹਨੇ ਮੈਨੂੰ ਲੱਗਦਾ।
ਲੱਗ ਗਈ, ਲੱਗ ਲੱਗ ਗਈ।
ਖੋਜਾ ਸਿਮ ਸਿਮ
ਹਾਂ ਹਾਂ, ਵਾਹ ਜੀ ਵਾਹ, ਪੀਟੀਓ ਚ ਜਾਨ ਹੈਗੀ ਆ, ਜੌਂਡੀਅਰ
ਲੈ ਬਈ,
ਉਧਰ ਜਾਂਦਾ ਉੱਪਰ ਨੂੰ।
ਵਾਲੀ ਐ।
ਅੱਖਾਂ ਮੀਟ ਲਿਆ ਮੈਂ ਤਾਂ ਅੱਖਾਂ ਚ।
ਲੈ ਖੜ ਗਈ ਥੋੜੀ, ਆ ਗਈ।
ਮਸਰ ਦੇ ਕੰਮ ਵਿੱਚ ਵੀ ਡਰ ਗਿਆ, ਉਹ ਨੇੜੇ ਹੀ ਜਾਣੀ ਐ।
ਉਹ ਇਹਦੇ ਸ਼ੀਸ਼ੇ ਕਿੰਨੇ ਮੂੰਹ ਨਜ਼ਰ ਹੁਣ ਬੋਲਦੀ ਕਰਦੇ।
ਉਹ ਪਿੱਛੇ ਨੂੰ ਖੁੱਲ ਗਈ ਇਹ ਥੋੜੀ।
ਉਹ ਭੈਣ
ਉਹ ਕਾਲੇ ਹਲੇ ਨੇੜੇ ਹੀ ਆ।
ਉਹ ਪ੍ਰਧਾਨ ਤੂੰ ਕਦੇ
ਉਹ ਐ ਨਾ ਕਰੋ ਯਾਰ, ਲੈ।
ਉਹ ਪ੍ਰਧਾਨ ਆਹੀ ਆ ਨੌਵੀਂ ਮੰਜ਼ਿਲ।
ਕਿੱਥੇ ਆ?
ਕਿੱਥੇ
ਐਨੀ ਛੇਤੀ ਕਿੱਥੇ ਪਹੁੰਚ ਗਏ ਕਾਲੇ ਯਾਰ?
ਯਾਰ?
ਲੈ ਉਹ ਇੱਧਰ ਨੂੰ ਦੇਖਦਾ ਬਾਈ, ਕਿੰਨੀ ਮੰਜ਼ਿਲ ਹੋ ਗਈ।
ਉਹ ਕਾਹਨੂੰ ਚੌੜ ਨਾ ਕਰੋ ਯਾਰ। ਕਿੱਥੇ ਯਾਰ ਉਹ ਵੀ ਨਹੀਂ ਹੈਗਾ ਯਾਰ।
ਉਹ ਦੂਜੀ ਆ ਹਲੇ,
ਉਹ ਇੱਧਰ ਹਟ ਯਾਰ ਕਾਲੇ ਯਾਰ।
ਆਹ ਉਹਦੇ ਉੱਪਰ, ਥੋੜੇ ਉੱਪਰ ਲੈ।
ਹਲੇ ਦੂਜੀ ਆ, ਉਹ ਜਾ ਰਹੀ ਆ, ਉਹ ਦੇਖ।
ਓ ਯਾਰ,
ਹਾਂ ਹਾਂ,
ਬਟਨ ਦੱਬਤਾ ਇਹਨੇ।
ਤਿੰਨ, ਚਾਰ, ਓਏ ਐ ਨਾ ਕਰੋ
ਇਹਦੇ ਮਾਰ ਦੋ ਕਰ।
ਕਿਆ ਕਮਾਲ ਕਰੀ
ਜਾਣਾ। ਚਾਰ ਵੀ ਨਹੀਂ ਹੋਈ ਖੜ ਗਈ।
ਉਹ ਲੋਕ ਦੱਬੀ ਜਾਂਦੇ ਆ।
ਤਿੰਨ ਮੰਜ਼ਿਲ ਇਹਨੇ ਨੌਵੀਂ ਵੀ ਜਾਣਾ।
ਤੈਨੂੰ ਨਹੀਂ ਪਤਾ ਲੱਗਿਆ ਹੈਗਾ।
ਹਾਂ, ਇਕੜਾ ਖੜ ਖੜ ਕੇ ਹੈ।
ਬੰਦ ਕਰ ਦਈਏ ਇਹ।
ਹਾਂ, ਇਹ ਬੰਦ ਕਰਨਾ ਚਾਹੀਦਾ।
ਬੰਦ ਤਾਂ ਕਰ ਦਈਏ।
ਇਹ ਦਮ ਲੈ ਲੈ ਚੜਾਉਂਦੀ ਆ।
ਉਹ ਨੌਵੀਂ ਨੌਵੀਂ ਦੱਬੀ ਵੀ ਐ।
ਕਿਆ ਕਰੇ ਵਿਚਾਰੀ, ਗਰਮ ਹੋ ਗਈ। ਉਹ ਰਹਿਣ ਦੇ, ਚੱਲੀ ਤੇ ਜਾਈ।
ਉਹ ਭਾਈ ਲੋਡ ਪੈ ਗਿਆ, ਗਰਮ ਹੋ ਗਈ। ਡਰਾਈਵਰ ਕਿਆ ਹੋ ਗਿਆ?
ਡਰਾਈਵਰ ਕਿਆ ਕਰੇ, ਡਰਾਈਵਰ ਨੂੰ ਤਾਂ ਨਹੀਂ ਸਮਝ ਆਉਂਦੀ।
ਕਹਿੰਦਾ ਆ ਗਈ, ਕਹਿੰਦਾ ਦੂਜੀ ਨੌਵੀਂ।
ਨਹੀਂ, ਹੁਣ ਨਹੀਂ ਰੁਕਦੀ, ਹੁਣ ਜਾਓ ਸਿੱਧੀ ਨੌ ਸੌ ਅਠਾਰਾਂ।
ਜਾਊਂਗੀ ਸ਼ੂਕ ਦੀ।
ਸੱਤ
ਇਹਨੂੰ ਚੱਲਦੀ ਦਾ ਵੀ ਨਹੀਂ ਪਤਾ ਲੱਗਿਆ ਵੀ ਕਿੰਨਵੀਂ ਭਰਾਈ, ਕਹਿੰਦਾ ਨੌਵੀਂ ਮੰਜ਼ਿਲ ਆ ਗਈ।
ਇਹ ਕਹਿੰਦੀ ਇਹਨਾਂ ਨੇ ਰੁਕਣਾ।
ਆ ਗਈ, ਆ ਗਈ, ਆ ਗਈ ਬਾਈ।
ਨੌ ਹੋ ਗਏ ਪਾ ਦੀ।
ਇੱਧਰ ਦੇਖੀਦਾ ਅਜੇ ਬਾਈ, ਕਿੰਨਾ ਕਿੰਨੀ ਹੋਇਆ।
ਉਧਰ ਨੂੰ ਦੇਖ ਤੂੰ, ਸਾਡੇ ਵੱਲ ਨੂੰ ਕਿਉਂ ਦੇਖਦਾ?
ਉਹ ਦੇਖੀ ਇੱਧਰ ਨੂੰ।
ਚਲੋ ਆ ਜਾ ਬਸ।
ਹੌਲੀ ਹੌਲੀ ਉਹ।
ਖੋਲੋ ਹੁਣ, ਮਾਰ ਟੱਕਰ ਨਹੀਂ ਦੇ।
ਚੱਲ ਓਏ। ਬੱਲੇ ਬੱਲੇ, ਕਿੰਨੇ ਉੱਪਰ ਆਏ ਆ। ਲੈ ਇੱਧਰ ਨੂੰ ਦੇਖ ਕੇ ਇਸਕੀ ਬੜਾ ਕਿੰਨਾ ਪਹਿਲਾਂ ਕਿੰਨਾ ਕੁ ਉੱਚਾ ਆਇਆ। ਉਹ ਬੱਲੇ ਬੱਲੇ ਸੈਂਪੀ ਲਾ, ਬਹੁਤ ਉੱਪਰ ਆ ਗਈ। ਦਰਬਾਰ ਸਾਹਿਬ ਵੀ ਇੱਧਰ ਆ ਗਿਆ। ਇਹ ਬਿਲਡਿੰਗ ਦੀ ਨੌਵੀਂ ਮੰਜ਼ਿਲ ਪਰ ਤੇ ਸਾਰੇ ਹੀ ਸ਼ਹਿਰ ਦਿਖਦਾ। ਹਾਂਜੀ ਪ੍ਰਧਾਨ ਜੀ, ਲੱਤਾਂ ਤੇ ਨੀ ਕੰਬਦੀਆਂ? ਦਲਵੀਰ, ਤੂੰ ਕਾਹ ਡਰਦਾ ਏ?
ਮੈਂ ਤਾਂ ਫੜੀ ਬੈਠਾ, ਮੈਂ ਤਾਂ ਕੰਬਦੀ ਆ।
ਉਹ ਲੈ, ਕੁਛ ਨਹੀਂ ਹੁੰਦਾ, ਆ ਜਾ।
ਲੱਤ ਫੜ ਕੇ ਦੇਖੋ ਆ।
ਪ੍ਰਧਾਨ, ਇੱਧਰ ਨੂੰ ਦੇਖ ਲੈ, ਸਾਰੇ ਹੀ ਪੁਰਾਣੇ ਮਕਾਨ ਆ ਨਾ।
ਮੈਂ ਤਾਂ ਨਾਲ ਨਾਲ ਲੱਗੀ। ਉਹ ਮੈਂ ਕਹ ਕਾਹਨੂੰ ਤੈਨੂੰ ਦੇਖ ਕੇ ਮੇਰੇ ਕੰਬੀ ਜਾਂਦੀ ਆ।
ਹੈ ਪ੍ਰਧਾਨ ਜੀ? ਪ੍ਰਧਾਨ ਜੀ, ਪੁਰਾਣੇ ਮਕਾਨ ਦੇਖੋ ਸਾਰੇ ਇੱਧਰ ਨੂੰ।
ਸਾਰੇ ਪੁਰਾਣੇ।
ਆ ਦੇਖੋ ਬਾਈ, ਟੋਟਲੀ ਏਰੀਆ ਹੀ ਦਿਖਦਾ ਬਾਈ ਉਰੇ ਤੇ।
ਉਹ ਰਹਿਣ ਦੇ ਯਾਰ, ਲੈ।
ਮਕਾਨ ਕਹਿੰਦਾ ਆਇਆ ਪੁਰਾਣੇ।
ਅੱਛਾ।
ਲਓ ਜੀ ਬਾਈ, ਇੱਕ ਵਾਰ ਇਸ਼ਨਾਨ ਕਰਕੇ ਤੇ ਹੁਣ ਚੱਲੇ ਜੀ ਦਰਬਾਰ ਸਾਹਿਬ ਮੱਥਾ ਟੇਕਣ।
ਹਾਂਜੀ।
ਬਾਕੀ ਵੀਰ ਆਪਣੇ ਨਹਾਉਂਦੇ ਬਾਈ, ਤਿਆਰ ਹੋ ਕੇ ਹੇਠਾਂ ਨੂੰ ਆਉਣ ਲੱਗੇ ਆ। ਤੇ ਚੱਲੀਏ ਪ੍ਰਧਾਨ ਜੀ, ਲਿਫਟ 'ਤੇ ਜਾਣਾ ਪੈਣਾ ਹੁਣ ਹੇਠਾਂ ਨੂੰ।
ਹਾਂਜੀ, ਚਲੋ ਭਾਈ। ਹੈ।
ਦੱਬੋ ਬਟਨ ਫਿਰ, ਇਹ ਤਾਂ ਹੇਠਾਂ ਗਈ ਪਈ ਹੈ ਪ੍ਰਧਾਨ।
ਅੱਛਾ।
ਹਾਂ, ਇੱਧਰ ਵਾਲੇ ਨੂੰ ਕਰੋ, ਇਹ ਨੇੜੇ ਜਿਹੇ ਹੀ ਆਪਣੇ ਉੱਪਰ। ਬਾਈ ਇੰਨੀ ਮੌਜ ਆ ਵੀ ਲਿਫਟ ਨਹੀਂ, ਨੌ ਮੰਜ਼ਿਲਾਂ 'ਤੇ ਚੜ੍ਹਨਾ ਔਖਾ ਬਾਈ।
ਹਾਂ ਬਈ, ਬਹੁਤ ਸਫਾਈ ਬਹੁਤ ਆ ਉਹਨੇ।
ਸਫਾਈ ਬਹੁਤ ਹੈ ਸਰਾਂ ਦੀ।
ਹਾਂ, ਉਹ ਰਹਿਣੇ ਦੀ ਦਿੱਕਤ ਨਹੀਂ ਇੱਥੇ, ਹੈ ਨਾ?
ਉੱਦਾਂ ਬਾਈ ਦੇਖ ਲਓ ਵੀ ਸੱਤ ਸੋਲਾਂ ਸੌ ਰੁਪਏ ਲਏ ਇਹਨਾਂ ਨੇ, ਬੱਤੀ ਸੌ ਰੁਪਏ ਜਮ੍ਹਾਂ ਕਰਾਇਆ, ਜਾਣ ਲੱਗੇ ਕਹਿੰਦੇ ਸੋਲਾਂ ਸੌ ਮੋੜ ਦੇਣਾ, ਵੀ ਦਸ ਜਣਿਆਂ ਨੂੰ ਮਿਲ ਗਿਆ।
ਦਸ ਜਣਿਆਂ ਨੂੰ ਸੋਲਾਂ ਸੌ ਨਾ?
ਵਧੀਆ ਬਾਈ, ਮਹਿੰਗਾ ਤਾਂ ਨਹੀਂ ਕੋਈ, ਠੀਕ ਹੈ, ਸਹੀ ਹੈ ਨਾ ਇਹਦਾ।
ਹਾਂ। ਹੂੰ।
ਲੈ ਬਾਈ ਆ ਗਈ ਨੌਵੀਂ ਮੰਜ਼ਿਲ ਤੇ, ਚੱਲ ਹੋ ਨੇੜੇ ਨੂੰ। ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਜੀ ਫਸਟ ਫਲੋਰ, ਦੱਬ ਦੇ ਬਾਈ ਇੱਕ ਨੰਬਰ।
ਹਾਂ, ਦੱਬਾ ਖੜੇ, ਮੈਂ ਨਹੀਂ ਦੱਬਦਾ।
ਬੱਲੇ ਬੱਲੇ ਪ੍ਰਧਾਨ ਜੀ, ਗੋਲੀ ਉਹ ਬਣ ਗਈ।
ਹੂੰ, ਡਰ ਲੱਗਦਾ ਹੁਣ ਇੱਧਰ ਦੇਖ ਕੇ।
ਆਹ ਦੇਖੋ ਇੱਧਰ ਗੋਲੀ ਉਹ ਬਣ ਗਈ ਬਾਈ, ਸਪੀਡ ਜ਼ਿਆਦਾ ਫੜਦੀ ਹੇਠਾਂ ਨੂੰ ਬਾਈ ਹੈ।
ਹਾਂ ਹਾਂ।
ਬੱਲਾ ਬੱਲਾ, ਕਿਹੜੇ ਹਿਸਾਬ ਨਾਲ ਸਪੀਡ ਫੜੀ ਹੈ।
ਬਾਕੀ ਏਦਾਂ ਕਰਤਾਰਪੁਰ ਸਾਹਿਬ ਗਏ ਅੱਜ, ਅਰਦਾਸ ਸਾਰਿਆਂ ਦੀ ਕਰੀ ਆਪਾਂ ਜਿਹਨੇ ਕਹਤਾ ਮੱਥਾ ਟੇਕਦੇ, ਠੀਕ ਨੀ ਗੱਲ?
ਹਾਂਜੀ ਹਾਂ, ਹਾਂਜੀ ਹਾਂ।
ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖੇ। ਹਾਂਜੀ ਬਈ।
ਲਓ ਜੀ ਬਾਈ, ਸਾਹਮਣੇ ਜ਼ਿਲ੍ਹੇ ਵਾਲਾ ਬਾਗ ਹੈ, ਦਰਬਾਰ ਸਾਹਿਬ ਨੂੰ ਮੱਥਾ ਟੇਕਣ ਜਾ ਰਹੇ ਆ। ਸੰਗਤ ਬਹੁਤ ਆਈ ਵੀ ਹੈ
ਲੱਭੂਗਾ ਗਿਆਰਾਂ ਵਜੇ ਦਾ ਟਾਈਮ।
ਪ੍ਰਧਾਨ ਜੀ, ਬਹੁਤ ਸੰਗਤ ਆਈ ਵੀ ਹੈ ਜੀ।
ਹਾਂ ਹਾਂ।
ਹੂੰ ਭਾਈ ਆਹ ਸਾਈਡ ਸਾਹਮਣੇ ਜ਼ਿਲ੍ਹੇ ਵਾਲਾ ਬਾਗ ਹੈ ਤੇ ਸਾਹਮਣੇ ਦਰਬਾਰ ਸਾਹਿਬ ਹੈ ਜੀ। ਚਲੋ ਜੀ ਚਲੋ ਬਾਈ। ਲਓ ਜੀ ਬਾਈ, ਸਵੇਰ ਦਾ ਟਾਈਮ ਹੋ ਗਿਆ, ਸਾਰੇ ਵੀਰ ਉੱਠ ਗਏ ਹੋ ਗਏ ਆਪਣੇ ਰੈਡੀ। ਜਤਿੰਦਰ ਬਾਈ ਰਹਿ ਗਿਆ, ਉਹ ਨਹਾਉਣ ਲੱਗਿਆ ਬਾਈ। ਪ੍ਰਧਾਨ ਬਾਈ ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਸਾਡੇ।
ਹਾਂਜੀ ਬਾਈ,
ਹਾਂਜੀ ਹਾਂਜੀ, ਲੋਟ ਜੀ, ਤਾਲਾ ਬੰਨਣ ਲੱਗੇ ਜੀ।
ਬੰਨੋ ਪਰਨਾ ਫਿਰ,
ਤਿਆਰੀ ਹੈ ਬਸ।
ਤਿਆਰੀ ਹੈ ਜੀ।
ਤਿਆਰੀ ਆ ਭਾਈ।
ਤਿਆਰੀ ਫੁੱਲ ਜੀ।
ਬਾਕੀ ਬਾਈ ਪ੍ਰਧਾਨ ਬਾਈ ਦੀ ਡਿਊਟੀ ਲਾਈ ਆ ਉਹਨੇ, ਵਿੱਕੀ ਬਾਈ ਨੇ, ਕਹਿੰਦਾ ਵੀ ਮੇਰਾ ਬੈਗ ਲਿਆਈ ਵੀ ਮੈਂ ਚੱਲਿਆ। ਪ੍ਰਧਾਨ ਹਾਂ, ਵਿਊ ਚੈੱਕ ਕਰਨਾ।
ਹਾਂ ਹਾਂ, ਉਹਨੇ ਬਾਈ ਤੁਹਾਨੂੰ ਕਹਿਣਾ ਲੈ ਲੈ ਵਿੱਕੀ ਆ ਜਾ ਬਾਈ ਓਏ।
ਹਾਂ ਲੈ, ਸਾਰਾ ਹੀ ਏਰੀਆ ਦਿਖਦਾ ਬਾਈ। ਉਹ ਦੇਖੋ ਬਾਈ, ਜਿੰਨਾ ਵੀ ਏਰੀਆ ਸਾਰਾ ਹੀ ਦਿਖਦਾ ਹੈ।
ਹੂੰ।
ਦੇ ਲਾ।
ਦਰਬਾਰ ਸਾਹਿਬ ਇੱਧਰ ਹੈ ਨਾ?
ਹਾਂ, ਆਹ ਸਾਈਡ ਆ ਮੈਨੂੰ ਲੱਗਦਾ ਬਿਲਡਿੰਗ ਦੇ ਬੈਕ ਸਾਈਡ
ਹੂੰ
ਹਾਂ, ਬਿਲਡਿੰਗ ਦੇ ਬੈਕ ਸਾਈਡ।
ਹੈ, ਬੈਕ ਸਾਈਡ ਬਿਲਡਿੰਗ ਦੇ ਬਾਈ। ਆ ਬਿਲਡਿੰਗ ਆ ਬਾਈ ਜਿੱਥੇ ਅਸੀਂ ਖੜੇ, ਨੌਵੀਂ ਮੰਜ਼ਿਲ ਪਰ ਆ। ਦੇਖੋ ਬਾਕੀ ਬੜੇ ਬੜੇ ਬਿਲਡਿੰਗਾਂ ਛੋਟੀਆਂ ਲੱਗਦੀਆਂ ਇਹ।
ਤਾਂ ਦੇ ਬਾਈ ਲੋਕ ਜਿਹੜੇ ਰਹਿੰਦੇ ਆ, ਸਾਨੂੰ ਤਾਂ ਘੁੱਟਣ ਮਹਿਸੂਸ ਹੋਣ ਲੱਗ ਜਾਂਦੀ ਆ ਹੈ
ਹੂੰ ਹੂੰ ਬਾਈ ਦੇਖ
ਹਾਂ ਹੂੰ
ਜਿਹੜਾ ਪਿੰਡੀ ਆ।
ਲੈ, ਉਰੇ ਏਸੀਆਂ ਗਲੇ ਚੱਲਦਾ ਸਿਸਟਮ, ਉਹ ਤੇ ਬਗੈਰ ਔਖਾ ਹੋ ਜਾਵੇ। ਦੇ ਲੈ,
ਆ ਪਹਿਲੇ ਤਿੰਨ ਪਏ, ਪਹਿਲੇ ਛੇ ਪਏ ਆ, ਛੇ ਸੱਤ ਪਏ ਆ, ਪਹਿਲੇ ਸੱਤ ਏਸੀ ਪਏ ਆ ਉਹ।
ਦੇ ਲੈ, ਸੱਤ ਪਏ ਆ, ਦੇ ਲੋ, ਸੱਤ ਦੇ ਵੀ ਜ਼ਿਆਦਾ ਹੀ ਪਏ ਆ ਬਾਈ।
ਹਾਂ,
ਲੈ ਸਿਸਟਮ ਏਸੀਆਂ ਵਾਲਾ ਰਹਿ ਗਿਆ, ਦੇਖ ਲੈ।
ਆਹ ਕਿਹੜਾ ਗੁਰਦੁਆਰਾ ਸਾਹਿਬ ਇੱਧਰ?
ਉਦਾਂ ਪ੍ਰਧਾਨ ਸ਼ਹਿਰ ਬਹੁਤ ਬੜਾ, ਲੈ ਲੈ ਨਿਗਾਹ ਮਾਰ ਕੇ
ਲੈ, ਸ਼ਹਿਰ ਤਾਂ ਬਹੁਤ ਤਗੜਾ,
ਹਾਂ ਹਾਂ
ਮੁੱਕਣ 'ਚ ਨਹੀਂ ਆਉਂਦਾ।
ਦੂਏ ਤੀਏ ਨੰਬਰ ਪਰ ਹੋਊਗਾ punjab ਦਾ ਸ਼ਹਿਰ ਇਹ, ਦੂਏ ਪਰ ਹੀ ਹੋਊਗਾ ਮੈਂ ਕਹਿੰਦਾ।
ਹੂੰ ਸਹੀ ਗੱਲ ਪ੍ਰਧਾਨ ਜੀ। ਉਹ ਦੇਖੋ, ਉਹ ਵੀ ਕਾਫੀ ਬੜਾ ਗੁਰਦੁਆਰਾ ਪਰਲੀ ਸਾਈਡ ਦੂਰ ਹਨਾ, ਉਹੀ ਲੱਗਦਾ ਮੈਨੂੰ ਸ਼ਹਿਰ ਬਾਬਾ ਦੀਪ ਸਿੰਘ।
ਹਾਂ ਹਾਂ ਬਸ ਉੱਪਰ ਚੜ੍ਹ ਕੇ ਲੋਕੇਸ਼ਨ ਨਹੀਂ ਨਾ ਪਤਾ ਲੱਗਦਾ
ਹੂੰ ਚਲੋ
ਹਾਂ, ਗੁਰਦੁਆਰਾ ਸਾਹਿਬ ਤਾਂ ਬਹੁਤ ਆ, ਦੇਖ ਪ੍ਰਧਾਨ ਇੱਕ, ਦੋ,
ਬਾਕੀ ਬਾਈ ਆਏ ਆ ਵੀ ਜਿੰਨੇ ਵੀ ਉਰੇ ਪਬਲਿਕ ਜਾਂ ਲੋਕ ਆਉਂਦੇ ਬਾਈ, ਰਹਿਣ ਨੂੰ ਜਗ੍ਹਾ ਵੀ ਬਥੇਰੀ ਆ, ਹੋਟਲ ਹੋਟਲ ਜੇ ਕਿਸੇ ਨੇ
ਚਾਰ, ਪੰਜ।
ਹੈ।
ਰਹਿਣਾ ਹੈ
ਹਾਂ ਬਈ, ਹੁਣ ਰਹਿਣੇ ਦਾ ਪ੍ਰੋਬਲਮ ਨਹੀਂ ਕੋਈ।
ਰਹਿਣੇ ਨੂੰ ਪ੍ਰੋਬਲਮ ਨਹੀਂ ਹੈਗੀ ਵੀ, ਪ੍ਰਬੰਧ ਬਹੁਤ ਹੋ ਗਿਆ।
ਹਾਂ, ਪ੍ਰਬੰਧ ਬਹੁਤ ਹੋ ਗਿਆ।
ਹੂੰ ਕਿੰਨੇ ਹੀ ਹੋਟਲ ਹੋ ਗਏ, ਸਰਾਂ ਹੋ ਗਈਆਂ, ਹੋਰ ਚੀਜ਼ਾਂ ਹੋ ਗਈਆਂ।
ਹਾਂ, ਸਰਾਏ ਆਪਣੇ ਆਹ।
ਹੂੰ ਮੈਂ ਕਹਿੰਦਾ ਉਰੇ ਹੀ ਕਿੰਨੇ ਕਮਰੇ ਆ।
ਸਰਾਏ ਆ ਦੇ ਕਿੰਨੀ ਆ।
ਹੁਣ ਅਸੀਂ ਦਸ ਜਣੇ ਪਏ ਆ, ਸੋਲਾਂ ਸੌ ਰੁਪਈਆ ਲੱਤਾ ਇਹਨੇ।
ਹੂੰ
ਹੂੰ, ਠੀਕ ਆ।
ਹਾਂ ਠੀਕ ਰਿਹਾ, ਕੋਈ ਮਹਿੰਗਾ ਨਹੀਂ ਹੈਗਾ ਬਾਈ। ਹੂੰ ਹੂੰ ਸਹੀ ਗੱਲ ਹੈ,
ਦੋ ਏਸੀ ਲੱਗੇ ਵੇ ਆ।
ਫਿਰ ਸਾਫ ਸਫਾਈ ਦਾ ਕਿੰਨਾ ਉਹ ਹੈ,
ਹੂੰ
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ ਬਾਈ।
ਫਰਨੀਚਰ ਕਿੰਨਾ ਵਧੀਆ ਦਿੱਤਾ ਪਿਆ, ਏਸੀ ਉਸੀ ਸਾਰੀ ਸਹੂਲਤ ਹੈ, ਬਾਥਰੂਮ ਕਿੰਨੇ ਸਾਫ ਆ।
ਹੂੰ, ਨਾਲੇ ਨਵੇਂ ਨਵੇਂ ਆ ਬਾਈ। ਸਹੀ ਸਹੀ ਹੈ ਪ੍ਰਧਾਨ। ਅੱਧ ਤੇ ਜ਼ਿਆਦਾ ਤਾਂ ਮੇਰੇ ਹਿਸਾਬ ਨਾਲ ਪੁਰਾਣਾ ਹੀ ਦਿਖਦਾ ਸਟਾਕ ਉਰੇ ਹੈਂ।
ਹੂੰ
ਆਹ ਸਾਈਡ ਨੂੰ ਤਾਂ ਜ਼ਿਆਦਾ ਹੀ ਹੈ ਔਰ ਇਹ ਉੱਪਰ ਦੇ।
ਹਾਂ
ਚਲੋ ਬਾਈ, ਬਾਕੀ ਬੰਦੇ ਵੀ ਦੇਖ ਲਈਏ ਵੀ ਹੈਗੇ ਆ ਕਿ ਚਲੇ ਗਏ। ਹਾਂ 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 ਬਾਈ, ਆਹ ਬੰਦਾ ਨਾ ਜਿਹੜਾ ਇਹ ਪੱਟ ਲੈਂਦਾ ਹੈ, ਪੱਟ ਲੈਂਦਾ ਬਾਈ, ਇਹ ਕਿਤੇ ਜਾਣ ਜੋਗਾ ਨਹੀਂ ਛੱਡਦਾ, ਇਹ ਬੰਦੇ ਨੂੰ ਪੱਟ ਲੈਂਦਾ ਇਹ,
ਹਾਂ ਹਾਂ ਇਹਨੇ ਸਾਨੂੰ ਘਰ ਦੇ ਜੋਗਾ ਹੀ ਕਰਤਾ, ਘਰ ਜੋਗਾ ਹੀ ਕਰਤਾ ਇਹਨੇ ਸਾਨੂੰ।
ਘਰ ਜੋਗਾ ਹੀ ਕਰਤਾ ਹੈ। ਸਹੀ ਗੱਲ ਹੈ।
ਚਲਿਏ ਸਰ,
ਹਾਂਜੀ ਹਾਂ ਹਾਂ ਮਨੇ
ਹਾਂਜੀ ਹਾਂ।
ਆ ਗਏ ਜੀ।
ਨਹੀਂ ਬਾਈ ਜਤਿੰਦਰ
ਇਹਦੇ ਅੰਦਰ ਬਾਥਰੂਮ 'ਚ ਆ ਗਏ ਤੇ ਆ ਗਏ।
ਇੱਕ ਬੰਦਾ ਹੀ ਰਹਿ ਗਿਆ ਬਸ ਠੀਕ ਹੈ। ਹਾਂ ਬਾਈ ਚਲੋ।
ਚਲੋ
ਲਓ ਜੀ, ਉਧਰ ਕਾਲਾ ਬਾਈ ਵੀ ਤਿਆਰ ਹੋ ਗਿਆ ਹੋਇਆ, ਸਵੇਰ ਦੇ ਹੀ ਪਿਆ, ਪਰ ਹੁਣ ਮੈਨੂੰ ਦਿਖਿਆ ਇਹ। ਹਾਂ ਓਕੇ ਆ, ਦੇਖ ਲੈ ਜੇ ਕਸਰ ਕਸਰ ਹੈਗੀ ਇੱਕ ਬਾਈ, ਇਹਨੂੰ ਚਾਹ ਦੀ ਤੋੜ ਲੱਗੀ ਵੀ, ਇਹਨੂੰ ਬੁਲਾ ਲੈਣੀ ਰਸਤੇ 'ਚ।
ਹਾਂ। ਨਹੀਂ ਨਹੀਂ, ਉਹ ਚਾਹ ਤਾਂ ਪੀਂਦਾ ਹੀ ਨਹੀਂ ਮੈਂ।
ਨਾ ਨਾ ਤੈਨੂੰ ਨਹੀਂ ਪੁੱਛਿਆ, ਪਾਲੀ ਛੱਡ ਗਿਆ ਬੰਦੇ ਨੂੰ।
ਓਹੋ, ਸਟਿੰਗ ਬਣਾ ਦਿੰਦੇ।
ਇਹ ਸਟਿੰਗ ਪੀਂਦਾ ਬਾਈ ਮੂਹਰੇ ਵਾਲਾ ਬੰਦਾ। ਪ੍ਰਧਾਨ ਜੀ, ਆਹ ਬੰਦਾ ਕਹਿੰਦਾ ਮੈਂ ਤਾਂ ਸਟਿੰਗ ਪੀ ਲੈਣੀ, ਚਾਹ ਦੀ ਲੋੜ ਨਹੀਂ ਹੈਗੀ ਮੂਹਰੇ ਵਾਲਾ।
ਮੈਂ ਤੇ ਪ੍ਰਧਾਨ ਨੇ ਵੀ ਲੈਣੀ।
ਇਹ ਸਟਿੰਗ ਪਰੇ ਚੱਲਦਾ ਹੈ।
ਆਹ ਫੇਫੜੇ ਗਲ ਜਾਣ ਤੇਰੇ।
ਹਾਂ, ਇੰਨੀ ਐਨਰਜੀ ਤੇ ਕਿੱਥੇ ਲੈ ਗਈ ਇਕੱਠੀ ਕਰਕੇ
ਚਾਹ ਪੀ ਲੇਗਾ।
ਹਾਂ,
ਹੈ
ਟੇਸਟ ਵੀ ਕਰਨਾ।
ਜਿਹੜੇ ਹਿਸਾਬ ਨਾਲ ਤੇਰੀ ਹਾਈਟ ਐਨਰਜੀ ਬਾਹਰ ਨਿਕਲਣ ਲੱਗ ਜਾਣੀ ਹੈ।
ਕਹਿੰਦਾ ਚਾਹ ਨਹੀਂ ਪੀਣੀ, ਸਟਿੰਗ ਪੀ ਲੈਣੀ, ਸਮਝ ਲੈ ਗੱਲ।
ਉਹ ਨਾ,
ਹਾਂ ਨਿੰਨੇ ਗੱਲ ਜੀ,
ਤੇਰੇ ਕਾਲ ਜੀ
ਉਹ ਮੈਂ ਮਜ਼ਾਕ ਕਰਦਾ ਯਾਰ।
ਫੇਫੜੇ ਵਾਲਾ ਕੰਮ ਸੱਚਾ ਹੋ ਜਾਣਾ।
ਮੇਰੇ ਕਾਲ ਜੇ ਲੋਕ ਠੇਕੇ ਜਾਂਦੇ ਤਾਂ ਦੇਖੇ ਆ, ਆ ਸਟਰਿੰਗ ਵਾਲੀ ਦੁਕਾਨ ਪਰ ਪਹਿਲੀ ਵਾਰ ਦੇਖਿਆ ਜਾਂਦਾ।
ਹੈ ਗਾਹ ਗਾਹ ਹੀ ਕੰਮ ਹੋ ਜਾਣਾ ਹੁਣ ਹੈ।
ਹਾਂ,
ਸਟਿੰਗੇ ਪੀਣੀ ਨਿਆਣੇ ਨੇ।
ਮੈਂ ਤੈਨੂੰ ਕਿ ਅਸੀਂ ਬੰਦ ਕਰ
ਹੂੰ। ਓ ਜਤਿੰਦਰ ਬਾਈ ਆ ਜਾ ਓਏ, ਚੱਲੀਏ ਫਿਰ।
ਚਲੋ ਬਾਈ।